ਹਾਂਜੀ, ਜਿਹੜਾ ਮੇਲਾ ਜੀ ਹੋ ਰਿਹਾ ਇੰਟਰਨੈਸ਼ਨਲ ਬਾਬਾ ਸ਼ਾਮੀ ਸ਼ਾਹ ਦਰਬਾਰ ਤੇ, ਇਹਦੇ ਬਾਰੇ ਦੱਸਿਓ ਵਿਸਤਾਰ ਨਾਲ ਕੀ ਕੀ ਪ੍ਰੋਗਰਾਮ।
ਬਾਬਾ ਸ਼ਾਮੀ ਸ਼ਾਹ ਸਰਕਾਰ ਦਾ ਦੋ ਸੌ ਨੜਿਨਵੇਂਵਾਂ ਮੇਲਾ ਇਸ ਵਾਰੀ ਵੀ ਪੂਰੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ, ਜੋ ਕਿ ਮਿਤੀ ਨੌਂ, ਦਸ, ਗਿਆਰਾਂ, ਬਾਰਾਂ ਸਤੰਬਰ ਨੂੰ ਮਨਾਇਆ ਜਾ ਰਿਹਾ ਸੰਗਤ ਦੇ ਸਹਿਯੋਗ ਨਾਲ। ਔਰ ਪਹਿਲਾਂ ਸਭ ਤੋਂ ਨੌਂ ਤਰੀਕ ਦਿਨੇ ਝੰਡੇ ਦੀ ਰਸਮ ਹੋਵੇਗੀ ਔਰ ਸ਼ਾਮ ਨੂੰ ਚਿਰਾਗੇ ਰਸਮ ਔਰ ਉਸ ਤੋਂ ਬਾਅਦ ਕਵਾਲੀਆਂ ਔਰ ਨਾਤਾਂ ਦਾ ਪ੍ਰੋਗਰਾਮ ਪੇਸ਼ ਕੀਤਾ ਜਾਏਗਾ, ਜਿਹਦੇ ਵਿੱਚ ਸ਼ਕੀਲ ਸਾਬਰੀ ਔਰ ਨਿਜ਼ਾਮੀ ਬ੍ਰਦਰ ਹਾਜ਼ਰੀ ਕਰਨਗੇ। ਔਰ ਦੂਸਰੇ ਦਿਨ ਦਸ ਤਰੀਕ ਨੂੰ ਸ਼ਕੀਲ ਸਾਬਰੀ, ਨਿਜ਼ਾਮੀ ਬ੍ਰਦਰ ਆਪਣੀਆਂ ਕਵਾਲੀਆਂ ਪੇਸ਼ ਕਰਕੇ ਚੱਦਰ ਦੀ ਰਸਮ ਹੋਵੇਗੀ। ਉਸ ਤੋਂ ਬਾਅਦ ਪੰਜਾਬ ਔਰ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਕਵਾਲ, ਜਿਨ੍ਹਾਂ ਨੂੰ ਸੱਦਾ ਪੱਤਰ ਦਿੱਤਾ ਗਿਆ, ਉਹ ਹਾਜ਼ਰੀ ਕਰਨਗੇ। ਔਰ ਇਸੀ ਤਰ੍ਹਾਂ ਦਸ ਤਰੀਕ ਨੂੰ ਦਿਨ ਔਰ ਰਾਤੀ ਦੇਰ ਕਵਾਲੀਆਂ ਚੱਲਣਗੀਆਂ। ਗਿਆਰਾਂ ਤਰੀਕ ਨੂੰ ਕੁਛ ਦੋ ਤਿੰਨ ਪੰਜਾਬੀ ਆਰਟਿਸਟ ਤੋਂ ਬਾਅਦ ਕਵਾਲੀਆਂ ਔਰ ਸ਼ਾਮ ਨੂੰ ਗਜ਼ਲਾਂ ਔਰ ਕਲਾਸੀਕਲ ਦਾ ਪ੍ਰੋਗਰਾਮ ਕੀਤਾ ਜਾਏਗਾ, ਜਿਹਦੇ ਵਿੱਚ ਸਰਦਾਰ ਅਲੀ, ਸੁਨੀਲ ਡੋਗਰਾ, ਪਰਵੇਜ਼ ਆਲਮ ਮੰਨਾ ਜੀ ਔਰ ਹੋਰ ਵੀ ਕਈ ਨਾਮੀ ਆਰਟਿਸਟ ਹਾਜ਼ਰੀ ਲਾਉਣਗੇ। ਔਰ ਬਾਰਾਂ ਤਰੀਕ ਨੂੰ ਪੰਜਾਬ ਦੇ ਮਸ਼ਹੂਰ ਗਾਇਕ, ਜਿਹੜੇ ਜਿਨ੍ਹਾਂ ਦੀ ਪਹਿਚਾਣ ਹਿੰਦੁਸਤਾਨ ਨੇ ਔਰ ਬਾਹਰਲੇ ਇੰਟਰਨੈਸ਼ਨਲ ਲੈਵਲ ਦੇ ਗਵੱਈਆਂ ਨੇ ਹਾਜ਼ਰੀ ਲਾਉਣੀ ਹੈ। ਔਰ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਆਪ ਸਭ ਨੇ ਸ਼ਾਂਤ ਮਾਹੌਲ ਰੱਖ ਕੇ, ਔਰ ਅਸੀਂ ਪਾਕਿਸਤਾਨ ਤੋਂ ਵੀ ਫਨਕਾਰ ਬੁਲਾਉਂਦੇ ਹਾਂ, ਸਰਕਾਰਾਂ ਨੂੰ ਇਜਾਜ਼ਤ ਮੰਗਦੇ, ਅਗਰ ਸਰਕਾਰ ਬਣ ਗਈ ਤੇ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਦੇ ਸਹਿਯੋਗ ਨਾਲ ਸ਼ਾਮ ਚੁਰਾਸੀ ਵੀ ਉਹ ਫਨਕਾਰਾਂ ਦਾ ਕਾਫਲਾ ਆਏਗਾ ਔਰ ਬਾਬਾ ਜੀ ਦੇ ਪਰਿਵਾਰ ਦੇ ਮੈਂਬਰ ਆ ਕੇ ਮੇਲੇ ਤੇ ਹਾਜ਼ਰੀ ਕਰਨਗੇ। ਬਾਕੀ ਅੰਮ੍ਰਿਤਸਰ, ਲੁਧਿਆਣਾ, ਫਰੀਦਕੋਟ ਔਰ ਕੁਝ ਚੈਨਲਾਂ ਦੀ ਰਿਕਾਰਡਿੰਗ ਲਈ ਵੀ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ। ਅਗਰ ਸਰਕਾਰ ਇਜਾਜ਼ਤ ਦਿੰਦੀ ਆ ਤੇ ਉਹ ਵੀ ਹਾਜ਼ਰੀ ਕਰਨਗੇ। ਧੰਨਵਾਦ ਜੀ।